ਹੈਲੋ ਦੋਸਤੋ, Rochak Punjabi kahaniya channel ਤੇ ਲੈ ਕੇ ਆਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਸ਼ੁਰੂ ਤੋਂ ਹੀ ਆਪਣੇ ਡੈਡੀ ਨਾਲ ਬਹੁਤ ਪਿਆਰ ਸੀ। ਮੈਂ ਆਪਣੀ ਮਾਂ ਨਾਲੋਂ ਡੈਡੀ ਦਾ ਵੱਧ ਮੋਹ ਕਰਦਾ ਸੀ। ਉਦੋਂ ਮੈਂ 8ਵੀਂ ਕਲਾਸ ਵਿੱਚ ਪੜ੍ਹਦਾ ਸੀ। ਮੇਰੇ ਡੈਡੀ ਦੀ ਡੈਥ ਹੋ ਗਈ ਸੀ। ਮੈਂ ਬਹੁਤ ਜ਼ਿਆਦਾ ਰੋਂਦਾ ਕੁਰਲਾਉਂਦਾ ਸੀ, ਇੱਥੋਂ ਤੱਕ ਕਿ ਮੈਂ ਰੋਟੀ ਖਾਣੀ ਵੀ ਛੱਡ ਦਿੱਤੀ ਸੀ। ਮੇਰੀ ਭੂਆ ਮੇਰਾ ਬੜਾ ਮੋਹ ਕਰਦੀ ਸੀ। ਭੂਆ ਤੋਂ ਮੇਰੀ ਇਹ ਹਾਲਤ ਦੇਖੀ ਨਾ ਗਈ, ਇਸ ਕਰਕੇ ਮੈਨੂੰ ਭੂਆ ਆਪਣੇ ਕੋਲ ਲੈ ਗਈ ਸੀ। ਭੂਆ ਦੇ ਕੋਈ ਮੁੰਡਾ ਨਹੀਂ ਸੀ, ਭੂਆ ਦੇ ਦੋ ਕੁੜੀਆਂ ਹੀ ਸੀ। ਭੂਆ ਮੇਰਾ ਬੜਾ ਮੋਹ ਕਰਦੀ ਸੀ। ਪਿੱਛੇ ਮੇਰਾ ਇੱਕ ਭਰਾ ਸੀ ਜੋ ਮੰਮੀ ਨਾਲ ਨਾਨਕੇ ਰਹਿਣ ਲੱਗ ਗਿਆ ਸੀ, ਕਿਉਂਕਿ ਮੰਮੀ ਹੁਣ ਉਸ ਘਰ ਵਿੱਚ ਇਕੱਲੀ ਨਹੀਂ ਰਹਿਣਾ ਚਾਹੁੰਦੀ ਸੀ। ਕਿਉਂਕਿ ਅਸੀਂ ਛੋਟੇ ਸੀ, ਇਸ ਕਰਕੇ ਮੰਮੀ ਨਾਨਕੇ ਰਹਿਣ ਲੱਗ ਪਈ ਤੇ ਭੂਆ ਮੈਨੂੰ ਹਰ ਇੱਕ ਚੀਜ਼ ਲੈ ਕੇ ਦਿੰਦੀ ਸੀ। ਕਿਉਂਕਿ ਭੂਆ ਦੇ ਆਪਣੇ ਕੋਈ ਮੁੰਡਾ ਨਹੀਂ ਸੀ। ਭੂਆ ਦੀਆਂ ਕੁੜੀਆਂ ਵੀ ਮੇਰਾ ਬੜਾ ਮੋਹ ਕਰਦੀਆਂ ਸੀ। ਇੱਕ ਭੂਆ ਦੀ ਕੁੜੀ ਮੇਰੇ ਨਾਲੋਂ ਵੱਡੀ ਸੀ ਤੇ ਇੱਕ ਛੋਟੀ ਸੀ। ਭੂਆ ਨੇ ਮੇਰੀ ਪ੍ਰਾਈਵੇਟ ਸਕੂਲ ਵਿੱਚ ਐਡਮਿਸ਼ਨ ਕਰਵਾ ਦਿੱਤੀ ਸੀ। ਸਕੂਲ ਬਹੁਤ ਜ਼ਿਆਦਾ ਵਧੀਆ ਸੀ। ਹੁਣ ਮੈਨੂੰ ਉੱਥੇ ਰਹਿੰਦੇ ਹੋਏ ਇੱਕ ਸਾਲ ਬੀਤ ਗਿਆ ਸੀ। ਜਦੋਂ ਅਸੀਂ ਰਾਤ ਨੂੰ ਸੌਂਦੇ ਸੀ ਤਾਂ ਭੂਆ ਮੰਜੇ ਤੇ ਸੌਂਦੀ ਸੀ। ਮੈਂ ਤੇ ਦੋਵੇਂ ਭੂਆ ਦੀਆਂ ਕੁੜੀਆਂ, ਅਸੀਂ ਤਿੰਨੋਂ ਜਾਣੇ ਬੈੱਡ ਤੇ ਸੌਂਦੇ ਸੀ। ਫੁੱਫੜ ਵੀ ਮੰਜੀ ਤੇ ਹੀ ਸੌਂਦਾ ਸੀ। ਜਦੋਂ ਮੈਂ ਰਾਤ ਨੂੰ ਸੌਂ ਜਾਂਦਾ ਸੀ ਤਾਂ ਮੈਂ ਨੋਟ ਕਰਦਾ ਸੀ ਕਿ ਮੈਨੂੰ ਕੋਈ ਟੱਚ ਕਰਦਾ ਸੀ, ਪਰ ਉਦੋਂ ਨੀਂਦ ਇੰਨੀ ਜ਼ਿਆਦਾ ਆਉਂਦੀ ਸੀ ਕਿ ਮੈਨੂੰ ਜ਼ਿਆਦਾ ਪਤਾ ਨਹੀਂ ਲੱਗਦਾ ਸੀ। ਮੈਨੂੰ ਲੱਗਦਾ ਸੀ ਕਿ ਮੈਨੂੰ ਸੁਪਨੇ ਵਿੱਚ ਹੀ ਇੱਦਾਂ ਹੋ ਰਿਹਾ। ਮੈਂ ਕਈ ਵਾਰ ਉੱਠ ਕੇ ਆਪਣੀਆਂ ਭੈਣਾਂ ਨੂੰ, ਮਤਲਬ ਭੂਆ ਦੀਆਂ ਕੁੜੀਆਂ ਨੂੰ ਦੱਸਦਾ ਸੀ ਕਿ ਮੈਨੂੰ ਇੱਦਾਂ ਲੱਗਦਾ ਜਿਵੇਂ ਮੈਨੂੰ ਕੋਈ ਰਾਤ ਨੂੰ ਛੇੜਦਾ ਹੋਵੇ। ਭੂਆ ਦੀ ਵੱਡੀ ਕੁੜੀ ਕਹਿਣ ਲੱਗੀ ਕਿ ਤੂੰ ਛੋਟਾ, ਇਸ ਕਰਕੇ ਤੈਨੂੰ ਭੁਲੇਖਾ ਲੱਗਦਾ, ਤੈਨੂੰ ਸੁਪਨਾ ਆਉਂਦਾ। ਜਦੋਂ ਵੀ ਤੈਨੂੰ ਇੱਦਾਂ ਲੱਗੇ ਤਾਂ ਤੂੰ ਅੱਖਾਂ ਮੀਚ ਕੇ ਸੌਂ ਜਾਇਆ ਕਰ, ਫਿਰ ਤੈਨੂੰ ਇੱਦਾਂ ਲੱਗਣੋਂ ਹਟ ਜਾਊਗਾ। ਮੈਂ ਕਿਹਾ ਠੀਕ ਆ। ਇਸੇ ਤਰ੍ਹਾਂ ਹੀ ਕਾਫੀ ਟਾਈਮ ਚੱਲਦਾ ਰਿਹਾ, ਪਰ ਮੇਰੇ ਨਾਲ ਹਰ ਰੋਜ਼ ਇੱਦਾਂ ਹੀ ਹੁੰਦਾ ਸੀ। ਹੁਣ ਮੈਂ ਅੱਗੇ ਨਾਲੋਂ ਵੱਡਾ ਹੋ ਗਿਆ ਸੀ, ਹੁਣ ਮੈਨੂੰ ਸਮਝ ਆ ਜਾਂਦੀ ਸੀ। ਮੈਨੂੰ ਕਦੇ-ਕਦੇ ਰਾਤ ਨੂੰ ਜਾਗ ਵੀ ਆ ਜਾਂਦੀ ਸੀ। ਜਦੋਂ ਮੇਰੇ ਨਾਲ ਰਾਤ ਨੂੰ ਇੱਦਾਂ ਹੁੰਦਾ ਸੀ ਤਾਂ ਮੈਂ ਥੋੜ੍ਹੀ ਬਿੜਕ ਜਿਹੀ ਲੈ ਲੈਂਦਾ ਸੀ। ਜਦੋਂ ਮੈਂ ਵੇਖਦਾ ਸੀ ਤਾਂ ਉੱਥੇ ਕੋਈ ਹੁੰਦਾ ਨਹੀਂ ਸੀ, ਸਾਰੇ ਆਪੋ ਆਪਣੀ ਥਾਂ ਤੇ ਸੁੱਤੇ ਹੁੰਦੇ ਸੀ। ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਨੂੰ ਆਖਰ ਰਾਤ ਨੂੰ ਕੌਣ ਛੇੜਦਾ। ਇੱਕ ਦਿਨ ਮੈਂ ਮਿੱਥ ਲਿਆ ਸੀ ਕਿ ਮੈਂ ਰਾਤ ਨੂੰ ਅੱਜ ਸੌਣਾ ਨਹੀਂ ਆ, ਮੈਂ ਅੱਜ ਵੇਖ ਕੇ ਹੀ ਰਹੂੰਗਾ ਕਿ ਮੈਨੂੰ ਕੌਣ ਛੇੜਦਾ।
ਇਸ ਕਰਕੇ ਮੈਂ ਰਾਤ ਨੂੰ ਸੁੱਤਾ ਨਹੀਂ ਤੇ ਮੈਂ ਅਜੇ ਜਾਗਦਾ ਹੀ ਸੀ ਕਿ ਮੇਰੇ ਨਾਲ ਫਿਰ ਉਸੇ ਤਰ੍ਹਾਂ ਹੀ ਹੋਣ ਲੱਗਾ। ਫਿਰ ਮੈਂ ਜਦੋਂ ਰੌਲਾ ਪਾਇਆ ਤਾਂ ਭੂਆ ਫੁੱਫੜ ਉੱਠ ਗਏ ਤੇ ਜਲਦੀ ਜਲਦੀ ਲਾਈਟ ਜਗਾ ਦਿੱਤੀ। ਮੈਂ ਡਰ ਗਿਆ, ਮੈਨੂੰ ਲੱਗਾ ਜਿਵੇਂ ਕਿਸੇ ਚੁੜੇਲ ਨੇ ਟੱਚ ਕੀਤਾ ਹੋਵੇ, ਕਿਉਂਕਿ ਜਿਹਨੇ ਮੈਨੂੰ ਟੱਚ ਕੀਤਾ ਸੀ ਉਹਦੇ ਲੰਬੇ ਲੰਬੇ ਨਹੁੰ ਸੀ। ਮੈਂ ਡਰ ਗਿਆ ਤੇ ਜਦੋਂ ਮੈਂ ਭੂਆ ਨੂੰ ਦੱਸਿਆ ਕਿ ਇੱਦਾਂ ਤਾਂ ਮੈਨੂੰ ਹਰ ਰੋਜ਼ ਹੁੰਦਾ, ਭੂਆ ਕਹਿਣ ਲੱਗੀ ਤੂੰ ਐਵੇਂ ਡਰ ਜਾਨਾ, ਇੱਦਾਂ ਦੀ ਕੋਈ ਗੱਲ ਨਹੀਂ ਆ। ਭੂਆ ਮੈਨੂੰ ਕਹਿਣ ਲੱਗੀ ਕਿ ਤੈਨੂੰ ਸੁਪਨਾ ਆਉਂਦਾ ਜਾਂਦਾ ਹੋਊਗਾ, ਇਸੇ ਕਰਕੇ ਤੂੰ ਡਰ ਜਾਨਾ। ਸਾਰੇ ਲਾਈਟ ਬੰਦ ਕਰਕੇ ਫਿਰ ਸੌਂ ਗਏ ਸੀ। ਮੈਂ ਸੋਚ ਰਿਹਾ ਸੀ ਕਿ ਇਸ ਤਰ੍ਹਾਂ ਰੋਜ਼-ਰੋਜ਼ ਮੈਨੂੰ ਸੁਪਨੇ ਕਿਵੇਂ ਆ ਸਕਦੇ ਆ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ। ਮੈਂ ਇੱਕ ਦਿਨ ਭੂਆ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਹੀ ਸੌਣਾ, ਕਿਉਂਕਿ ਮੈਨੂੰ ਇਕੱਲੇ ਨੂੰ ਡਰ ਲੱਗਦਾ। ਤਾਂ ਭੂਆ ਦੀ ਕੁੜੀ ਮੈਨੂੰ ਕਹਿਣ ਲੱਗੀ, ਜਦੋਂ ਮੈਂ ਤੇਰੇ ਨਾਲ ਪਈ ਹੁੰਨੀ ਆ, ਤੈਨੂੰ ਡਰਨ ਦੀ ਕੀ ਲੋੜ ਆ, ਤੂੰ ਮੈਨੂੰ ਜੱਫੀ ਪਾ ਕੇ ਸੌਂ ਜਾਇਆ ਕਰ, ਫਿਰ ਤੈਨੂੰ ਡਰ ਨਹੀਂ ਲੱਗੂਗਾ। ਮੈਂ ਆਪਣੀ ਭੂਆ ਦੀ ਕੁੜੀ ਨੂੰ ਕਿਹਾ ਕਿ ਤੁਸੀਂ ਤਾਂ ਮੇਰੇ ਨਾਲ ਹੀ ਸੁੱਤੀਆਂ ਹੁੰਦੀਆਂ, ਤੁਸੀਂ ਤਾਂ ਆਰਾਮ ਨਾਲ ਪਈਆਂ ਹੁੰਦੀ ਹੋ ਤੇ ਤੁਹਾਨੂੰ ਤਾਂ ਕੁਝ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਚੁੜੇਲ ਆ ਕੇ ਮੈਨੂੰ ਡਰਾਉਣ ਲੱਗ ਜਾਂਦੀ ਆ। ਇੱਕ ਦਿਨ ਮੈਂ ਭੂਆ ਨਾਲ ਸੁੱਤਾ, ਉਸ ਦਿਨ ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗਾ ਤੇ ਮੈਨੂੰ ਕਿਸੇ ਨੇ ਟੱਚ ਵੀ ਨਹੀਂ ਕੀਤਾ। ਮੈਂ ਫਿਰ ਥੋੜ੍ਹੇ ਦਿਨਾਂ ਬਾਅਦ ਆਪਣੀ ਭੈਣ ਨਾਲ ਹੀ ਸੌਣ ਲੱਗ ਗਿਆ ਤੇ ਫਿਰ ਮੈਨੂੰ ਉਸੇ ਤਰ੍ਹਾਂ ਹੀ ਹੋਣ ਲੱਗ ਗਿਆ। ਇੱਕ ਦਿਨ ਸਾਰੇ ਘਰ ਨਹੀਂ ਸੀ, ਮੈਂ ਤੇ ਭੂਆ ਦੀ ਵੱਡੀ ਕੁੜੀ ਹੀ ਘਰ ਸੀ, ਸਾਰੇ ਕਿਤੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ। ਭੂਆ ਦੀ ਕੁੜੀ ਮੈਨੂੰ ਕਹਿਣ ਲੱਗੀ ਕਿ ਆਪਾਂ ਇੱਕ ਗੇਮ ਖੇਡਦੇ ਹਾਂ, ਤੂੰ ਮੈਨੂੰ ਆਪਣੇ ਸਾਰੇ ਕੱਪੜੇ ਉਤਾਰ ਕੇ ਵਿਖਾ, ਵੇਖਾਂਗੇ ਤੂੰ ਜਲਦੀ ਕੱਪੜੇ ਉਤਾਰਦਾ ਕਿ ਨਹੀਂ। ਉਸਦੀ ਇਹ ਗੱਲ ਸੁਣ ਕੇ ਮੈਂ ਆਪਣੀ ਦੀਦੀ ਨੂੰ ਕਿਹਾ ਕਿ ਇਹ ਕਿਹੋ ਜਿਹੀ ਗੇਮ ਆ? ਤਾਂ ਉਹ ਕਹਿਣ ਲੱਗੀ ਕਿ ਇਹ ਮੈਂ ਤੇਰੇ ਨਾਲ ਵੱਡੀ ਆ, ਮੈਨੂੰ ਇਸ ਗੇਮ ਦਾ ਜ਼ਿਆਦਾ ਪਤਾ, ਤੂੰ ਮੇਰੀ ਗੱਲ ਮੰਨ ਲੈ। ਤੇ ਫਿਰ ਮੈਂ ਉਹਦੀ ਗੱਲ ਮੰਨ ਲਈ। ਇੰਨੇ ਟਾਈਮ ਤੱਕ ਉਹ ਵੀ ਮੇਰੇ ਸਾਹਮਣੇ ਇੱਦਾਂ ਹੀ ਖੜ੍ਹ ਗਈ। ਫਿਰ ਮੈਨੂੰ ਬੜੀ ਸ਼ਰਮ ਜਿਹੀ ਆਈ। ਫਿਰ ਉਹ ਮੈਨੂੰ ਟੱਚ ਕਰਨ ਲੱਗੀ। ਜਦੋਂ ਮੈਨੂੰ ਟੱਚ ਕਰਨ ਲੱਗੀ ਤਾਂ ਮੈਨੂੰ ਸੇਮ ਫੀਲਿੰਗ ਹੀ ਆਉਣ ਲੱਗ ਗਈ ਜੋ ਰਾਤ ਨੂੰ ਮੈਨੂੰ ਚੁੜੇਲ ਟੱਚ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਦੀਦੀ, ਤੁਸੀਂ ਹੀ ਮੈਨੂੰ ਰਾਤ ਨੂੰ ਟੱਚ ਕਰਦੇ ਹੋਵੋਗੇ, ਕਿਉਂਕਿ ਜਿਸ ਤਰ੍ਹਾਂ ਮੈਨੂੰ ਤੁਸੀਂ ਟੱਚ ਕਰ ਰਹੇ ਹੋ, ਇੱਦਾਂ ਹੀ ਮੈਨੂੰ ਰਾਤ ਨੂੰ ਚੁੜੇਲ ਵੀ ਟੱਚ ਕਰਦੀ ਆ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਉਹ ਤਾਂ ਤੈਨੂੰ ਸੁਪਨੇ ਆਉਂਦੇ ਆ, ਮੈਂ ਤਾਂ ਵੇਖ ਰਹੀ ਹਾਂ ਕਿ ਤੂੰ ਚੰਗੀ ਤਰ੍ਹਾਂ ਨਹਾਉਂਦਾ ਵੀ ਆ ਜਾਂ ਨਹੀਂ। ਫਿਰ ਮੈਨੂੰ ਟੱਚ ਕਰਦੀ ਸੀ ਤਾਂ ਮੈਨੂੰ ਅਜੀਬ ਜਿਹੀ ਫੀਲਿੰਗ ਆਉਣ ਲੱਗ ਗਈ।
ਕਿਉਂਕਿ ਮੈਂ ਨਿਆਣਾ ਨਹੀਂ ਸੀ। ਬੇਸ਼ੱਕ ਮੈਂ ਉਹਨਾਂ ਦਾ ਭਰਾ ਲੱਗਦਾ ਸੀ। ਜੋ ਫੀਲਿੰਗ ਇੱਕ ਮਰਦ ਦੇ ਅੰਦਰ ਹੁੰਦੀ ਆ, ਉਹ ਫੀਲਿੰਗਾਂ ਮੇਰੀ ਭੈਣ ਨੇ ਹੀ ਮੇਰੀਆਂ ਜਗਾ ਦਿੱਤੀਆਂ। ਮੈਂ ਉਹਨੂੰ ਬਹੁਤ ਮਨ੍ਹਾ ਕਰ ਰਿਹਾ ਸੀ, ਪਰ ਉਹ ਮੈਨੂੰ ਟੱਚ ਕਰਨ ਨੂੰ ਨਹੀਂ ਹਟ ਰਹੀ ਸੀ। ਜਦੋਂ ਮੇਰੀ ਫੀਲਿੰਗ ਵੀ ਜਾਗ ਗਈ ਤਾਂ ਮੈਂ ਵੀ ਉਹਨੂੰ ਚੁੰਬੜ ਗਿਆ, ਕਿਉਂਕਿ ਮੈਂ ਵੀ ਆਪਣਾ ਆਪ ਕੰਟਰੋਲ ਨਾ ਕਰ ਸਕਿਆ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕੀ ਹੋ ਰਿਹਾ, ਕਿਉਂਕਿ ਪਹਿਲੀ ਵਾਰ ਮੈਨੂੰ ਇੱਦਾਂ ਹੋ ਰਿਹਾ ਸੀ। ਮੇਰੀ ਭੈਣ ਮੈਨੂੰ ਕਹਿੰਦੀ, ਬਸ ਤੂੰ ਆਪਣੀਆਂ ਅੱਖਾਂ ਬੰਦ ਰੱਖੀਂ, ਮੈਂ ਜੋ ਜੋ ਕਰਦੀ ਹਾਂ ਬਸ ਤੂੰ ਚੁੱਪ ਰਹੀਂ। ਇਹ ਸਭ ਹੋਣ ਤੋਂ ਬਾਅਦ ਉਹ ਮੈਨੂੰ ਕਹਿਣ ਲੱਗੀ ਕਿ ਇਹ ਗੱਲ ਕਿਸੇ ਨੂੰ ਵੀ ਘਰ ਵਿੱਚ ਨਹੀਂ ਦੱਸਣੀ, ਕਿਉਂਕਿ ਇਹ ਆਪਣੇ ਦੋਨਾਂ ਦੀ ਗੱਲ ਆ। ਜੇ ਤੂੰ ਕਿਸੇ ਨੂੰ ਦੱਸਿਆ ਤਾਂ ਸਾਰੇ ਘਰ ਦੇ ਆਪਣੇ ਤੇ ਮਜ਼ਾਕ ਉਡਾਉਣਗੇ। ਮੈਂ ਕਿਹਾ ਠੀਕ ਹੈ। ਮੈਨੂੰ ਜਿੱਦਾਂ ਮੇਰੀ ਭੂਆ ਦੀ ਕੁੜੀ ਕਹਿੰਦੀ ਸੀ, ਮੈਂ ਉੱਦਾਂ ਹੀ ਕਰਦਾ ਸੀ। ਇਸ ਤਰ੍ਹਾਂ ਉਹਨੇ ਇੱਕ ਵਾਰ ਨਹੀਂ, ਬਹੁਤ ਵਾਰ ਕੀਤਾ। ਜਦੋਂ ਵੀ ਕੋਈ ਘਰ ਨਹੀਂ ਹੁੰਦਾ ਸੀ ਤਾਂ ਉਹ ਮੇਰੇ ਨਾਲ ਇਸ ਤਰ੍ਹਾਂ ਹੀ ਕਰਨ ਲੱਗਦੀ ਸੀ। ਮੈਨੂੰ ਵੀ ਇਹ ਚੀਜ਼ਾਂ ਹੁਣ ਵਧੀਆ ਲੱਗਣ ਲੱਗ ਗਈਆਂ ਸੀ। ਹੁਣ ਮੈਂ ਵੀ ਮੌਕਾ ਲੱਭਦਾ ਰਹਿੰਦਾ ਸੀ ਕਿ ਕਦੋਂ ਮੈਨੂੰ ਕੋਈ ਟੱਚ ਕਰੂ, ਕਿਉਂਕਿ ਮੇਰਾ ਧਿਆਨ ਇੱਧਰ ਹੀ ਹੋ ਗਿਆ ਸੀ। ਮੈਂ ਆਪਣੀ ਪੜ੍ਹਾਈ ਵੱਲ ਵੀ ਬਹੁਤ ਘੱਟ ਧਿਆਨ ਦਿੰਦਾ ਸੀ। ਹੁਣ ਮੈਂ ਵੱਡਾ ਹੋ ਗਿਆ ਸੀ। ਸਾਡੇ ਵਿੱਚ ਤਕਰੀਬਨ ਇਹ ਸਭ ਚੱਲਦੇ ਨੂੰ ਕਾਫੀ ਟਾਈਮ ਹੋ ਗਿਆ ਸੀ। ਹੁਣ ਮੈਨੂੰ ਇਹ ਚੀਜ਼ਾਂ ਦੀ ਪੂਰੀ ਸਮਝ ਆਉਣ ਲੱਗ ਗਈ ਸੀ। ਹੁਣ ਮੈਂ ਵੀ ਮੌਕਾ ਲੱਭਦਾ ਹੀ ਰਹਿੰਦਾ ਸੀ ਕਿ ਕਦੋਂ ਅਸੀਂ ਘਰ ਵਿੱਚ ਇਕੱਲੇ ਹੋਈਏ ਤੇ ਇਹ ਸਭ ਕਰੀਏ। ਕਦੇ-ਕਦੇ ਮੈਂ ਸੋਚਦਾ ਸੀ ਕਿ ਮੇਰੀ ਭੈਣ ਆ ਤੇ ਮੈਂ ਆਪਣੀ ਭੈਣ ਨਾਲ ਹੀ ਗਲਤ ਕੰਮ ਕਰਦਾ, ਪਰ ਇਸ ਦੀ ਸ਼ੁਰੂਆਤ ਤਾਂ ਭੈਣ ਨੇ ਆਪ ਹੀ ਕੀਤੀ ਸੀ। ਉਹ ਵੀ ਇਸ ਕੰਮ ਤੋਂ ਕਦੇ ਪਿੱਛੇ ਨਹੀਂ ਹਟੀ ਸੀ। ਜਦੋਂ ਵੀ ਮੈਂ ਉਹਨੂੰ ਇਹ ਕੰਮ ਲਈ ਕਹਿੰਦਾ ਸੀ ਤਾਂ ਉਹ ਝੱਟ ਹੀ ਤਿਆਰ ਹੋ ਜਾਂਦੀ ਸੀ। ਇੱਕ ਦਿਨ ਸਕੂਲ ਵਿੱਚ ਇਹ ਗੱਲ ਮੈਂ ਆਪਣੇ ਦੋਸਤ ਨਾਲ ਕੀਤੀ, ਪਰ ਉਹਨੂੰ ਮੈਂ ਇਹ ਨਹੀਂ ਦੱਸਿਆ ਕਿ ਮੈਂ ਆਪਣੀ ਭੈਣ ਨਾਲ ਇਹ ਸਭ ਕਰਦਾ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਦੋਂ ਸਹੇਲੀ ਬਣਾਈ ਹੈ, ਤੂੰ ਤਾਂ ਕਦੇ ਦੱਸਿਆ ਹੀ ਨਹੀਂ। ਮੈਂ ਉਹਨੂੰ ਦੱਸਿਆ ਕਿ ਮੇਰੀ ਇੱਕ ਸਹੇਲੀ ਆ ਤੇ ਉਹਦੇ ਨਾਲ ਮੈਂ ਹੀ ਸਭ ਕੁਝ ਕਰਦਾ, ਮੈਨੂੰ ਬੜਾ ਵਧੀਆ ਲੱਗਦਾ। ਉਹ ਮੈਨੂੰ ਪੁੱਛਣ ਲੱਗਾ ਕਿ ਉਹ ਕੌਣ ਆ। ਹੁਣ ਮੈਂ ਉਹਨੂੰ ਨਹੀਂ ਦੱਸ ਸਕਦਾ ਸੀ, ਕਿਉਂਕਿ ਦੀਦੀ ਨੇ ਮੈਨੂੰ ਮਨ੍ਹਾ ਕੀਤਾ ਸੀ ਕਿ ਆਪਾਂ ਇਸ ਗੱਲ ਨੂੰ ਕਿਸੇ ਨੂੰ ਨਹੀਂ ਦੱਸਣਾ, ਤੇ ਮੈਨੂੰ ਵੀ ਸਮਝ ਆ ਗਈ ਸੀ ਕਿ ਜੇ ਇਹਨੂੰ ਦੱਸ ਦਿੱਤਾ ਤਾਂ ਸਾਰਿਆਂ ਨੂੰ ਸਾਡੀ ਗੱਲ ਦਾ ਪਤਾ ਲੱਗ ਜਾਣਾ। ਇੱਕ ਦਿਨ ਫੁੱਫੜ ਜੀ ਦੀਦੀ ਦੇ ਵਿਆਹ ਦੀਆਂ ਗੱਲਾਂ ਕਰਦੇ ਸੀ। ਮੈਂ ਉਹਨੂੰ ਜਾ ਕੇ ਕਿਹਾ ਕਿ ਤੂੰ ਵਿਆਹ ਨਹੀਂ ਕਰਵਾ ਸਕਦੀ। ਪਤਾ ਨਹੀਂ ਕਿਉਂ ਹੌਲੀ-ਹੌਲੀ ਮੈਨੂੰ ਉਹਦੇ ਨਾਲ ਇੰਨੀ ਅਟੈਚਮੈਂਟ ਹੋ ਗਈ ਸੀ ਤੇ ਮੈਨੂੰ ਉਹਦੇ ਨਾਲ ਪਿਆਰ ਜਿਹਾ ਹੋ ਗਿਆ ਸੀ। ਮੈਂ ਉਹਨੂੰ ਕਿਸੇ ਹੋਰ ਨਾਲ ਵੇਖ ਨਹੀਂ ਸੀ ਸਕਦਾ। ਮੈਂ ਉਸ ਨੂੰ ਕਿਹਾ ਕਿ ਤੂੰ ਮੇਰੇ ਨਾਲ ਵਿਆਹ ਕਰਵਾਵੇਂਗੀ। ਉਹ ਮੈਨੂੰ ਕਹਿਣ ਲੱਗੀ ਕਿ ਪਾਗਲ ਹੋ ਗਿਆ, ਤੂੰ ਤੇ ਤੈਨੂੰ ਪਤਾ ਕਿ ਲੋਕਾਂ ਦੀਆਂ ਨਜ਼ਰਾਂ 'ਚ ਤੂੰ ਮੇਰਾ ਇੱਕ ਭਰਾ ਤੇ ਤੂੰ ਮੇਰੇ ਨਾਲ ਵਿਆਹ ਕਰਵਾਵੇਂਗਾ, ਇਹ ਗੱਲ ਤੂੰ ਕਿਵੇਂ ਕਰ ਸਕਦਾ? ਮੈਂ ਉਹਨੂੰ ਕਿਹਾ ਕਿ ਜੋ ਸਭ ਆਪਣੇ ਵਿੱਚ ਹੁੰਦਾ ਹੋ ਰਿਹਾ ਤੇ ਉਹ ਵੀ ਤਾਂ ਇੱਕ ਭੈਣ ਭਰਾ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤੇ ਉਹ ਇਹ ਸਭ ਕੁਝ ਭੈਣ ਭਰਾਵਾਂ ਵਿੱਚ ਨਹੀਂ ਹੁੰਦਾ, ਉਹ ਵੀ ਤਾਂ ਆਪਣੇ ਵਿੱਚ ਹੀ ਹੋਇਆ। ਪਰ ਹੁਣ ਮੈਂ ਤੈਨੂੰ ਪਿਆਰ ਕਰਨ ਲੱਗ ਗਿਆ, ਹੁਣ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਮੈਂ ਛੋਟੀ ਉਮਰ ਵੱਲ ਹੀ ਉਹਦੇ ਵੱਲ ਖਿੱਚਿਆ ਗਿਆ ਸੀ ਤੇ ਮੇਰਾ ਦਿਲ ਹੁਣ ਉਹਨੂੰ ਹੀ ਮੰਗਦਾ ਸੀ। ਜਦੋਂ ਵੀ ਉਹ ਕਿਤੇ ਮੇਰੇ ਕੋਲੋਂ ਦੂਰ ਜਾਣ ਦੀ ਗੱਲ ਕਰਦੀ ਸੀ ਤਾਂ ਮੇਰੇ ਦਿਲ ਵਿੱਚ ਹੌਲ ਜਿਹੀ ਪੈਣ ਲੱਗ ਜਾਂਦੀ ਸੀ। ਹੁਣ ਮੈਂ ਉਹਦੇ ਕੋਲੋਂ ਦੂਰ ਨਹੀਂ ਰਹਿ ਸਕਦਾ ਸੀ, ਪਰ ਉਹ ਵਿਆਹ ਕਰਵਾਉਣ ਲਈ ਤਿਆਰ ਸੀ। ਮੈਂ ਉਹਨੂੰ ਕਹਿ ਦਿੱਤਾ ਸੀ ਕਿ ਜੇ ਤੂੰ ਵਿਆਹ ਕਰਵਾਇਆ ਤਾਂ ਮੈਂ ਘਰ ਵਿੱਚ ਸਾਰਿਆਂ ਨੂੰ ਦੱਸ ਦੇਵਾਂਗਾ। ਉਹ ਮੈਨੂੰ ਕਹਿਣ ਲੱਗੀ ਕਿ ਜੇ ਤੂੰ ਇਹ ਸਭ ਸਾਰਿਆਂ ਨੂੰ ਦੱਸੇਂਗਾ ਤਾਂ ਇਸ ਘਰ ਵਿੱਚ ਤੈਨੂੰ ਬਾਹਰ ਕੱਢ ਦਿੱਤਾ ਜਾਊਗਾ। ਤੈਨੂੰ ਪਤਾ ਕਿ ਇਹ ਘਰ ਤਾਂ ਸਾਡਾ। ਉਦੋਂ ਮੈਂ 10ਵੀਂ ਵਿੱਚ ਪੜ੍ਹਦਾ ਸੀ ਜਦੋਂ ਇਹ ਸਭ ਗੱਲਾਂ ਹੋ ਰਹੀਆਂ ਸੀ। ਮੇਰਾ ਮਨ ਬੜਾ ਉਦਾਸ ਰਹਿੰਦਾ ਸੀ ਕਿਉਂਕਿ ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ ਸੀ। ਮੇਰੇ ਮਨ ਵਿੱਚ ਹਮੇਸ਼ਾ ਇਹੀ ਗੱਲ ਚੱਲਦੀ ਰਹਿੰਦੀ ਸੀ ਕਿ ਜੇ ਉਹਦਾ ਵਿਆਹ ਹੋ ਗਿਆ ਤਾਂ ਮੈਂ ਕੀ ਕਰਾਂਗਾ। ਮੈਂ ਉਹਨੂੰ ਇੱਕ ਦਿਨ ਵੀ ਮਿਲੇ ਬਿਨਾਂ ਨਹੀਂ ਰਹਿ ਸਕਦਾ ਸੀ। ਇੱਕ ਦਿਨ ਮੇਰੀ ਭੂਆ ਦੀ ਕੁੜੀ ਮੈਨੂੰ ਕਹਿਣ ਲੱਗੀ ਕਿ ਆਪਣੇ ਵਿੱਚ ਜੋ ਕੁਝ ਹੋਇਆ ਉਹ ਕਦੇ ਵੀ ਕਿਸੇ ਨੂੰ ਦੱਸੀਂ ਨਾ ਤੇ ਹੁਣ ਉਹਨੂੰ ਭੁੱਲ ਜਾਈਂ। ਉਹ ਆਪਣੇ ਬਚਪਨ ਦੀ ਇੱਕ ਗਲਤੀ ਸੀ। ਮੈਂ ਤਾਂ ਉਦੋਂ ਛੋਟਾ ਸੀ, ਪਰ ਉਹ ਤਾਂ ਛੋਟੀ ਨਹੀਂ ਸੀ। ਉਹ ਆਪਣੀ ਪਿਆਸ ਪੂਰੀ ਕਰਨ ਲਈ ਮੈਨੂੰ ਵਰਤਦੀ ਰਹੀ। ਹੁਣ ਜਦੋਂ ਮੇਰਾ ਮਨ ਉਹਦੇ ਤੇ ਆ ਹੀ ਗਿਆ ਤੇ ਮੇਰਾ ਦਿਲ ਉਹਨੂੰ ਹੀ ਪਿਆਰ ਕਰਨ ਲੱਗ ਪਿਆ। ਉਹ ਮੈਨੂੰ ਆਪਣੇ ਕੋਲੋਂ ਦੂਰ ਕਰ ਰਹੀ ਸੀ, ਪਰ ਮੈਂ ਇਹ ਸਭ ਸਹਿਣ ਨਹੀਂ ਕਰ ਸਕਦਾ ਸੀ। ਮੈਂ ਜ਼ਬਰਦਸਤੀ ਉਸ ਨੂੰ ਮਿਲਦਾ ਰਹਿੰਦਾ ਸੀ, ਪਰ ਉਹ ਮੈਨੂੰ ਮਿਲ ਕੇ ਹੁਣ ਰਾਜ਼ੀ ਨਹੀਂ ਸੀ, ਕਿਉਂਕਿ ਉਹਦੀ ਮੰਗਣੀ ਹੋ ਗਈ ਸੀ। ਹੁਣ ਉਹ ਆਪਣੇ ਮੰਗੇਤਰ ਨੂੰ ਮਿਲਣ ਲਈ ਚਲੀ ਜਾਂਦੀ ਸੀ। ਮੇਰੇ ਕੋਲੋਂ ਇਹ ਗੱਲ ਸਹਿਣ ਨਹੀਂ ਹੁੰਦੀ ਸੀ, ਪਰ ਰਾਤ ਨੂੰ ਮੈਂ ਉਹਦੇ ਨਾਲ ਜ਼ਬਰਦਸਤੀ ਪਿਆਰ ਕਰਦਾ ਹੀ ਰਹਿੰਦਾ ਸੀ। ਮੈਂ ਉਹਨੂੰ ਹਰ ਵਾਰ ਕਹਿੰਦਾ ਸੀ ਕਿ ਜੇ ਤੂੰ ਵਿਆਹ ਕਰਵਾਇਆ ਤਾਂ ਮੈਂ ਘਰ ਵਿੱਚ ਸਾਰਿਆਂ ਨੂੰ ਗੱਲ ਦੱਸ ਦੇਵਾਂਗਾ, ਕਿਉਂਕਿ ਮੇਰੇ ਕੋਲੋਂ ਹੋਰ ਕੋਈ ਆਪਸ਼ਨ ਨਹੀਂ ਸੀ। ਮੈਂ ਉਹਨੂੰ ਕਈ ਵਾਰ ਸਮਝਾਇਆ ਸੀ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਮੇਰੇ ਕੰਟਰੋਲ ਵਿੱਚ ਨਹੀਂ ਸੀ, ਪਰ ਫਿਰ ਵੀ ਉਹ ਮੈਨੂੰ ਇਗਨੋਰ ਕਰਦੀ ਸੀ। ਇੱਕ ਦਿਨ ਅਸੀਂ ਦੋਵੇਂ ਛੱਤ 'ਤੇ ਖੜ੍ਹੇ ਸੀ। ਠੰਡੀ ਠੰਡੀ ਹਵਾ ਚੱਲ ਰਹੀ ਸੀ ਤੇ ਠੰਡ ਦਾ ਮੌਸਮ ਸੀ। ਉਹਦੇ ਵਾਲ ਬਹੁਤ ਸੋਹਣੇ ਲੱਗ ਰਹੇ ਸੀ। ਉੱਥੇ ਖੜ੍ਹ ਕੇ ਠੰਡ ਦਾ ਨਜ਼ਾਰਾ ਲੈ ਰਹੀ ਸੀ। ਉਹਨੂੰ ਇੰਨੀ ਕੁ ਠੰਡ ਲੱਗਣ ਲੱਗ ਗਈ ਕਿ ਉਹ ਮੇਰੀਆਂ ਬਾਹਾਂ ਵਿੱਚ ਆ ਗਈ ਤੇ ਮੈਂ ਵੀ ਉਸ ਨੂੰ ਆਪਣੀਆਂ ਬਾਹਾਂ ਵਿੱਚ ਸਮੇਟ ਲਿਆ। ਜਦੋਂ ਮੇਰੇ ਸੀਨੇ ਲੱਗਦੀ ਸੀ ਤਾਂ ਮੇਰੇ ਸੀਨੇ ਵਿੱਚ ਠੰਡ ਪੈ ਜਾਂਦੀ ਸੀ।
ਕਿਉਂਕਿ ਮੈਂ ਉਹਦੇ ਬਿਨਾਂ ਕਿਸੇ ਕੁੜੀ ਬਾਰੇ ਸੋਚਿਆ ਵੀ ਨਹੀਂ ਸੀ। ਮੇਰੇ ਦਿਲ ਦਿਮਾਗ ਵਿੱਚ ਬਸ ਉਹੀ ਬੈਠੀ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਪਿਆਰ ਕਰਨ ਲੱਗ ਪਏ। ਫਿਰ ਉਹ ਮੈਨੂੰ ਖਿੱਚ ਕੇ ਚੁਬਾਰੇ ਵਿੱਚ ਲੈ ਗਈ। ਅਸੀਂ ਦੋਵੇਂ ਜਾਣੇ ਦਰਵਾਜ਼ਾ ਬੰਦ ਕਰਨਾ ਹੀ ਭੁੱਲ ਗਏ, ਕਿਉਂਕਿ ਅਸੀਂ ਆਪਣਾ ਆਪ ਖੋ ਬੈਠੇ ਸੀ। ਅਸੀਂ ਦੋਵੇਂ ਬੈੱਡ 'ਤੇ ਇਸ ਹਾਲਤ ਵਿੱਚ ਪਏ ਸੀ ਕਿ ਸਾਨੂੰ ਉਸ ਹਾਲਤ ਵਿੱਚ ਭੂਆ ਨੇ ਵੇਖ ਲਿਆ। ਜਦੋਂ ਹੀ ਸਾਨੂੰ ਭੂਆ ਨੇ ਵੇਖਿਆ ਤਾਂ ਉਹ ਰੌਲਾ ਪਾਉਣ ਲੱਗੀ ਤੇ ਸਾਡੇ ਦੋਵਾਂ ਦੇ ਥੱਪੜ ਲਾਉਣ ਲੱਗੀ। ਭੂਆ ਦੀ ਕੁੜੀ ਉੱਚੀ ਉੱਚੀ ਰੋਣ ਲੱਗੀ ਤੇ ਕਹਿਣ ਲੱਗੀ, ਮੰਮੀ ਚੰਗਾ ਹੋਇਆ ਤੁਸੀਂ ਆ ਗਏ, ਇਹ ਹਰ ਰੋਜ਼ ਮੈਨੂੰ ਇਸ ਤਰ੍ਹਾਂ ਜ਼ਬਰਦਸਤੀ ਇੱਥੇ ਲੈ ਆਉਂਦਾ ਤੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ। ਭੂਆ ਕਹਿਣ ਲੱਗੀ ਕਿ ਤੂੰ ਕੋਈ ਛੋਟੀ ਬੱਚੀ ਐ ਜੋ ਇਹਦੀ ਜ਼ਬਰਦਸਤੀ ਕਰਨ ਤੇ ਇਸ ਤਰ੍ਹਾਂ ਉਹਦੇ ਨਾਲ ਪਈ ਐ, ਤੂੰ ਮੈਨੂੰ ਇਹ ਗੱਲ ਦੱਸ ਸਕਦੀ ਸੀ। ਮੈਂ ਭੂਆ ਨੂੰ ਕਿਹਾ ਕਿ ਸਾਡੇ ਦੋਹਾਂ ਦੀ ਮਰਜ਼ੀ ਨਾਲ ਇਹ ਸਭ ਹੋ ਰਿਹਾ, ਇਹ ਝੂਠ ਬੋਲ ਰਹੀ ਹੈ, ਮੈਂ ਇਹਦੇ ਨਾਲ ਜ਼ਬਰਦਸਤੀ ਨਹੀਂ ਕਰ ਰਿਹਾ, ਜਦ ਕਿ ਇਹਨੇ ਪਹਿਲਾਂ ਹੀ ਸਭ ਕੁਝ ਸ਼ੁਰੂ ਕੀਤਾ ਸੀ। ਭੂਆ ਮੈਨੂੰ ਥੱਲੇ ਲੈ ਗਈ ਤੇ ਮੈਨੂੰ ਕਹਿਣ ਲੱਗੀ, ਇਹਨੂੰ ਤਾਂ ਮੈਂ ਬਾਅਦ ਵਿੱਚ ਵੇਖੂੰਗੀ, ਤੇਰੀ ਸ਼ਿਕਾਇਤ ਮੈਂ ਤੇਰੇ ਫੁੱਫੜ ਨੂੰ ਦੱਸ ਦਿੰਦੀ ਹਾਂ। ਤੇ ਉਹਨੇ ਫੁੱਫੜ ਨੂੰ ਸਭ ਕੁਝ ਦੱਸ ਦਿੱਤਾ। ਫੁੱਫੜ ਨੇ ਮੈਨੂੰ ਡੰਡਿਆਂ ਨਾਲ ਕੁੱਟਿਆ। ਫੁੱਫੜ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਘਰ ਵਿੱਚ ਰਹਿ ਕੇ ਮੇਰੀ ਇੱਜ਼ਤ ਖਰਾਬ ਕਰਨ ਲੱਗਾ ਸੀ, ਸ਼ਰਮ ਨਹੀਂ ਆਉਂਦੀ? ਉਹ ਤੇਰੀ ਭੈਣ ਲੱਗਦੀ ਆ ਜਿਹਨੂੰ ਤੂੰ ਗਲਤ ਨਜ਼ਰ ਨਾਲ ਵੇਖਦਾ ਸੀ। ਮੈਂ ਤਾਂ ਤੈਨੂੰ ਅਜੇ ਨਿਆਣਾ ਸਮਝਦਾ ਸੀ, ਪਰ ਤੂੰ ਤਾਂ ਬੜਾ ਤੇਜ਼ ਨਿਕਲਿਆ। ਮੈਂ ਫੁੱਫੜ ਨੂੰ ਬਥੇਰੀਆਂ ਸਫਾਈਆਂ ਦਿੰਦਾ ਰਿਹਾ, ਪਰ ਮੇਰੀ ਗੱਲ ਕਿਸੇ ਨੇ ਨਹੀਂ ਸੁਣੀ, ਕਿਉਂਕਿ ਭੂਆ ਦੀ ਕੁੜੀ ਨੇ ਸਾਰਾ ਇਲਜ਼ਾਮ ਮੇਰੇ ਸਿਰ 'ਤੇ ਹੀ ਮੜ੍ਹ ਦਿੱਤਾ। ਪਰ ਮੈਂ ਕੀ ਕਰਦਾ? ਫੁੱਫੜ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਇਸ ਘਰ ਵਿੱਚ ਇੱਕ ਮਿੰਟ ਵੀ ਨਹੀਂ ਹੁਣ ਰੱਖੂੰਗਾ, ਤੂੰ ਮੇਰੇ ਘਰ ਵਿੱਚ ਰਹਿ ਕੇ ਮੇਰੀ ਇੱਜ਼ਤ ਖਰਾਬ ਕਰ ਦਿੱਤੀ ਆ। ਭੂਆ ਦੀ ਕੁੜੀ ਕਹਿਣ ਲੱਗੀ, ਹਾਂ ਡੈਡੀ, ਇਹਨੂੰ ਇੱਥੇ ਨਾ ਰਹਿਣ ਦਿਓ, ਇਹ ਮੈਨੂੰ ਬਹੁਤ ਮਜਬੂਰ ਕਰਦਾ ਰਿਹਾ। ਪਰ ਸੋਚਣ ਵਾਲੀ ਗੱਲ ਇਹ ਸੀ ਕਿ ਕਿਸੇ ਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਕਿੰਨੀ ਛੋਟੀ ਉਮਰ ਦਾ ਸੀ ਤੇ ਮੈਨੂੰ ਇਹਨਾਂ ਗੱਲਾਂ ਦੀ ਕੀ ਸਮਝ ਸੀ, ਜਦ ਕਿ ਮੈਨੂੰ ਉਹਨੇ ਇਸ ਗੱਲ ਲਈ ਆਪ ਹੀ ਫੋਰਸ ਕੀਤਾ ਸੀ ਤੇ ਮੈਂ ਉਹਦੇ ਪਿੱਛੇ ਲੱਗ ਗਿਆ, ਨਹੀਂ ਤਾਂ ਮੈਨੂੰ ਇੱਦਾਂ ਦੀਆਂ ਗੱਲਾਂ ਦਾ ਪਤਾ ਨਹੀਂ ਸੀ। ਮੈਨੂੰ ਫੁੱਫੜ ਨੇ ਘਰੋਂ ਕੱਢ ਦਿੱਤਾ ਤੇ ਭੂਆ ਵੀ ਮੇਰੇ ਵੱਲ ਔਖੀ ਜਿਹੀ ਨਜ਼ਰ ਨਾਲ ਦੇਖ ਰਹੀ ਸੀ। ਮੇਰੇ ਕੋਲ ਹੁਣ ਕੋਈ ਚਾਰਾ ਨਹੀਂ ਸੀ। ਭੂਆ ਨੇ ਇਹ ਸਾਰੀ ਗੱਲ ਮੇਰੀ ਮੰਮੀ ਨੂੰ ਫੋਨ ਕਰਕੇ ਦੱਸ ਦਿੱਤੀ ਤੇ ਇਹ ਵੀ ਦੱਸ ਦਿੱਤਾ ਕਿ ਅਸੀਂ ਉਹਨੂੰ ਘਰੋਂ ਕੱਢ ਦਿੱਤਾ ਤੇ ਉਹ ਬੱਸ ਸਟੈਂਡ 'ਤੇ ਬੈਠਾ, ਉਹਨੂੰ ਆ ਕੇ ਲੈ ਜਾਓ। ਮੰਮੀ ਤੇ ਨਾਨਾ ਮੈਨੂੰ ਉੱਥੋਂ ਆ ਕੇ ਲੈ ਗਏ। ਹੁਣ ਮੈਂ ਆਪਣੇ ਨਾਨਕੇ ਘਰ ਚਲਾ ਗਿਆ ਸੀ। ਉੱਥੇ ਜਾ ਕੇ ਮੈਂ ਮੰਮੀ ਨੂੰ ਸਾਰੀ ਗੱਲ ਦੱਸੀ। ਉਹ ਤਾਂ ਫਿਰ ਵੀ ਮੇਰੀ ਮਾਂ ਸੀ, ਉਹਨੇ ਤਾਂ ਮੇਰਾ ਸੱਚ ਮੰਨ ਹੀ ਲਿਆ ਸੀ।
ਹੋਰ ਕਿਸੇ ਨੇ ਚਾਹੇ ਮੇਰਾ ਸੱਚ ਮੰਨਿਆ ਸੀ ਚਾਹੇ ਨਾ। ਉੱਥੇ ਜਾ ਕੇ ਵੀ ਮੈਨੂੰ ਉਹਦੀ ਯਾਦ ਆਉਂਦੀ ਰਹਿੰਦੀ ਸੀ। ਪਤਾ ਨਹੀਂ ਕਿਉਂ ਮੈਂ ਉਹਦੇ ਨਾਲ ਇੰਨਾ ਅਟੈਚ ਹੋ ਗਿਆ ਸੀ ਕਿ ਮੈਨੂੰ ਵੀ ਪਤਾ ਸੀ ਕਿ ਉਹ ਰਿਸ਼ਤੇ ਵਿੱਚ ਮੇਰੀ ਭੈਣ ਲੱਗਦੀ ਸੀ, ਪਰ ਇਸ ਰਿਸ਼ਤੇ ਦੀ ਸ਼ੁਰੂਆਤ ਉਹਨੇ ਹੀ ਕੀਤੀ ਸੀ। ਮੈਂ ਉਸ ਉਮਰ ਵਿੱਚ ਉਹਦੇ ਨਾਲ ਇਸ ਰਿਸ਼ਤੇ ਦੀ ਸ਼ੁਰੂਆਤ ਕਰ ਬੈਠਾ, ਜਿਸ ਉਮਰ ਵਿੱਚ ਮੈਨੂੰ ਕੋਈ ਸਮਝ ਨਹੀਂ ਸੀ। ਬਸ ਮੇਰੇ ਦਿਲ ਦਿਮਾਗ ਵਿੱਚ ਭੂਆ ਦੀ ਕੁੜੀ ਬੈਠ ਗਈ ਸੀ। ਹੁਣ ਉਹਦਾ ਵਿਆਹ ਵੀ ਰੱਖ ਦਿੱਤਾ ਸੀ ਤੇ ਭੂਆ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਵਿਆਹ ਦੇ ਤੇ ਮੁੰਡੇ ਨੂੰ ਨਾਲ ਲੈ ਕੇ ਨਹੀਂ ਆਉਣਾ। ਉਹਨਾਂ ਨੇ ਮੰਮੀ ਨੂੰ ਤੇ ਮੇਰੇ ਭਰਾ ਨੂੰ ਵਿਆਹ ਤੇ ਬੁਲਾਇਆ ਸੀ ਤੇ ਮੈਂ ਉਹਦੇ ਵਿਆਹ ਤੇ ਨਹੀਂ ਗਿਆ, ਕਿਉਂਕਿ ਮੇਰੇ ਕੋਲੋਂ ਤਾਂ ਇਹ ਸਭ ਦੇਖਿਆ ਹੀ ਨਹੀਂ ਜਾਣਾ ਸੀ। ਪਰ ਇੱਕ ਗੱਲ ਦਾ ਮੈਨੂੰ ਬੜਾ ਦੁੱਖ ਲੱਗਦਾ ਸੀ ਕਿ ਉਹ ਕਿੰਨੀ ਖਰਾਬ ਨਿਕਲੀ। ਉਹਨੇ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ। ਉਹਨੇ ਮੇਰੇ ਕੁੱਟ ਪਵਾ ਦਿੱਤੀ, ਜਦ ਕਿ ਗਲਤੀ ਸਾਰੀ ਉਹਦੀ ਆਪਣੀ ਹੀ ਸੀ, ਪਰ ਉਹਨੇ ਆਪਣੇ ਸਿਰ ਸਾਰੀ ਗਲਤੀ ਮੇਰੇ ਸਿਰ ਮੜ੍ਹ ਦਿੱਤੀ। ਮੈਂ ਬਹੁਤ ਕੋਸ਼ਿਸ਼ ਕਰਦਾ ਸੀ ਕਿ ਮੈਂ ਉਹਨੂੰ ਭੁੱਲ ਜਾਵਾਂ, ਪਰ ਕਦੇ-ਕਦੇ ਫਿਰ ਵੀ ਮੈਨੂੰ ਯਾਦ ਆ ਜਾਂਦੀ ਸੀ। ਹੁਣ ਇਸ ਗੱਲ ਨੂੰ ਕਾਫੀ ਟਾਈਮ ਬੀਤ ਗਿਆ ਸੀ, ਘੱਟੋ ਘੱਟ 2 ਸਾਲ ਬੀਤ ਗਏ ਸੀ। ਮੈਂ ਹੁਣ ਪਲੱਸ 2 ਵੀ ਕਰ ਲਈ ਸੀ। ਪਲੱਸ 2 ਕਰਨ ਤੋਂ ਬਾਅਦ ਜਦ ਮੈਂ ਕਾਲਜ ਜਾਣ ਲੱਗਾ ਤਾਂ ਕਾਲਜ ਵਿੱਚ ਇੱਕ ਮੁੰਡੇ ਨਾਲ ਮੇਰੀ ਦੋਸਤੀ ਪੈ ਗਈ। ਅਸੀਂ ਇੱਕ ਦੂਜੇ ਨਾਲ ਹਰ ਗੱਲ ਸ਼ੇਅਰ ਕਰ ਲੈਂਦੇ ਹੁੰਦੇ ਸੀ ਤੇ ਇੱਕ ਦਿਨ ਉਹ ਮੁੰਡਾ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਕੋਈ ਚੀਜ਼ ਦਿਖਾਵਾਂ। ਮੈਂ ਕਿਹਾ ਚੱਲ। ਉਹਨੇ ਆਪਣੇ ਫੋਨ ਵਿੱਚ ਮੇਰੀ ਭੂਆ ਦੀ ਕੁੜੀ ਦੀ ਮੈਨੂੰ ਫੋਟੋ ਦਿਖਾਈ, ਕਹਿਣ ਲੱਗਾ ਇਹ ਮੇਰੀ ਭਾਬੀ ਆ, ਮੇਰੇ ਨਾਲ ਸੈੱਟ ਆ, ਇਹਨੂੰ ਆਪਣੇ ਘਰ ਵਾਲੇ ਨਾਲ ਕੋਈ ਸਵਾਦ ਨਹੀਂ ਆਉਂਦਾ, ਮੈਂ ਹੀ ਇਸ ਨਾਲ ਸਭ ਕੁਝ ਕਰਦਾ। ਮੈਂ ਉਸ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ। ਮੈਂ ਉਸ ਨੂੰ ਇਹ ਨਹੀਂ ਦੱਸਿਆ ਕਿ ਇਹ ਮੇਰੀ ਭੂਆ ਦੀ ਕੁੜੀ ਆ ਤਾਂ ਇਹਦੇ ਮੇਰੇ ਨਾਲ ਵੀ ਇਹ ਸਭ ਕੁਝ ਕਰ ਚੁੱਕੀ ਆ। ਮੈਂ ਫੋਟੋ ਦੇਖ ਕੇ ਚੁੱਪ ਕਰ ਗਿਆ। ਫਿਰ ਇੱਕ ਦਿਨ ਅਜਿਹਾ ਆਇਆ ਕਿ ਉਹ ਆਪਣੇ ਦਿਓਰ ਦੇ ਨਾਲ ਫੜੀ ਗਈ ਤੇ ਉਹ ਸਾਰਾ ਇਲਜ਼ਾਮ ਆਪਣੇ ਦਿਓਰ ਤੇ ਲਗਾ ਰਹੀ ਸੀ, ਪਰ ਉਹ ਬੜਾ ਚਲਾਕ ਸੀ। ਉਹਨੇ ਹਰ ਇੱਕ ਗੱਲ ਦੀ ਵੀਡੀਓ ਬਣਾਈ ਹੋਈ ਸੀ, ਜਿਹਦੇ ਵਿੱਚ ਕਸੂਰਵਾਰ ਮੇਰੀ ਭੂਆ ਦੀ ਕੁੜੀ ਹੀ ਨਿਕਲੀ ਤੇ ਉਸ ਨੇ ਹੀ ਆਪਣੇ ਦਿਓਰ ਨੂੰ ਰਿਸ਼ਤਾ ਬਣਾਉਣ ਲਈ ਕਿਹਾ ਸੀ। ਉਹਨਾਂ ਦੇ ਘਰ ਕਾਫੀ ਲੜਾਈ ਪੈ ਗਈ। ਉਸ ਦੇ ਘਰ ਵਾਲੇ ਨੇ ਉਸ ਨੂੰ ਪੇਕੇ ਭੇਜ ਦਿੱਤਾ
ਤੇ ਸਬੂਤ ਵੀ ਵਿਖਾ ਦਿੱਤੇ ਕਿ ਇਹਨੇ ਆਪ ਇਹ ਰਿਸ਼ਤਾ ਮੇਰੇ ਭਰਾ ਨਾਲ ਬਣਾਇਆ ਸੀ। ਹੁਣ ਉਹਦੇ ਘਰ ਵਾਲੇ ਨੇ ਉਹਨੂੰ ਪੇਕੇ ਭੇਜ ਦਿੱਤਾ ਤੇ ਉਹਨੂੰ ਕਹਿ ਦਿੱਤਾ ਕਿ ਮੈਂ ਜਲਦੀ ਹੀ ਡਿਵੋਰਸ ਦੇ ਪੇਪਰ ਵੀ ਭੇਜ ਦੇਵਾਂਗਾ। ਹੁਣ ਸਾਰੀ
ਉਮਰ ਆਪਣੇ ਪੇਕੇ ਬੈਠੀ ਰਹੂਗੀ।
ਉਦੋਂ ਇਹਨਾਂ ਨੇ ਸਾਡੀ ਯਕੀਨ ਨਹੀਂ ਕੀਤਾ ਕਿ ਸਾਡੇ ਬੱਚੇ
ਗੱਲ ਤੇ ਦਾ ਕਸੂਰ ਨਹੀਂ ਆ। ਹੁਣ ਇਹਨਾਂ ਦੀਆਂ ਅੱਖਾਂ ਖੁੱਲ੍ਹਣਗੀਆਂ ਜਦ ਉੱਥੇ ਜਾ ਕੇ ਵੀ ਇਹਨੇ ਇੱਦਾਂ ਦੇ ਕਾਰੇ ਕੀਤੇ।
ਮੇਰੀ ਭੂਆ ਦੀ ਕੁੜੀ ਹੁਣ ਪੇਕੇ ਘਰ ਆ ਕੇ ਬੈਠ ਗਈ ਸੀ। ਇੱਕ ਦਿਨ ਭੂਆ ਨੇ ਸਾਡੇ ਘਰ ਫੋਨ ਲਾਇਆ, ਮੈਂ ਫੋਨ ਚੁੱਕ ਲਿਆ ਤੇ ਮੈਂ ਭੂਆ ਨੂੰ ਬੜੀਆਂ ਗੱਲਾਂ ਸੁਣਾਈਆਂ ਕਿ ਉਸ ਟਾਈਮ ਤਾਂ ਤੁਸੀਂ ਮੇਰੀ ਗੱਲ ਨਹੀਂ ਮੰਨੀ, ਥੋੜ੍ਹਾ ਬਹੁਤਾ ਵੀ ਤੁਸੀਂ ਇਹਦੇ ਵੱਲ ਧਿਆਨ ਦਿੱਤਾ ਹੁੰਦਾ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ। ਉਸ ਵੇਲੇ ਤੁਸੀਂ ਮੇਰੀ ਗੱਲ ਨਹੀਂ ਮੰਨੀ ਤੇ ਉਸ ਦਾ ਨਤੀਜਾ ਜੋ ਤੁਹਾਡੇ ਸਾਹਮਣੇ ਹੈ। ਭੂਆ ਮੇਰੀ ਗੱਲ ਸੁਣ ਕੇ ਕੁਝ ਨਾ ਬੋਲੀ ਤੇ ਬਸ ਰੋਈ ਜਾ ਰਹੀ ਸੀ। ਮੈਂ ਕਿਹਾ, ਭੂਆ, ਮੈਂ ਮੰਨਦਾ ਕਿ ਗਲਤੀ ਮੇਰੀ ਵੀ ਆ, ਪਰ ਤੁਸੀਂ ਆਪਣੀ ਕੁੜੀ ਨੂੰ ਤਾਂ ਇੱਕ ਵਾਰ ਵੀ ਨਹੀਂ ਝਿੜਕਿਆ, ਕਿਉਂਕਿ ਤੁਸੀਂ ਸਾਨੂੰ ਦੋਨਾਂ ਨੂੰ ਹੀ ਫੜਿਆ ਸੀ ਤੇ ਸਾਰਾ ਕਸੂਰ ਮੇਰੇ ਵਿੱਚ ਹੀ ਕੱਢਿਆ। ਤੁਸੀਂ ਇਹ ਨਹੀਂ ਸੋਚਿਆ ਕਿ ਅਸੀਂ ਦੋਨੋਂ ਉੱਥੇ ਇਕੱਠੇ ਪਏ ਸੀ ਤਾਂ ਸਾਡੀ ਦੋਨਾਂ ਦੀ ਰਜ਼ਾਮੰਦੀ ਸੀ। ਭੂਆ ਤੋਂ ਇਹ ਗੱਲਾਂ ਸੁਣ ਨਹੀਂ ਹੋ ਰਹੀਆਂ ਸੀ। ਉਹ ਬੜੀ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ ਤੇ ਭੂਆ ਫਿਰ ਮੇਰੇ ਤੋਂ ਮਾਫ਼ੀ ਮੰਗਣ ਲੱਗੀ। ਕਹਿਣ ਲੱਗੀ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਲੈ ਤਾਂ ਗਈ ਸੀ ਪਰ ਮੈਂ ਤੇਰੀ ਮਾਂ ਨਹੀਂ ਬਣ ਸਕੀ ਤੇ ਸਾਰਾ ਕਸੂਰ ਤੇਰੇ ਵਿੱਚ ਹੀ ਕੱਢ ਦਿੱਤਾ ਤੇ ਤੈਨੂੰ ਆਪਣੇ ਘਰੋਂ ਬਾਹਰ ਕੱਢ ਦਿੱਤਾ। ਇਸ ਤਰ੍ਹਾਂ ਕਈ ਕੁੜੀਆਂ, ਇਸ ਲਈ ਬਹੁਤ ਕੁੜੀਆਂ ਆਪਣੀ ਭੁੱਖ ਨੂੰ ਪੂਰਾ ਕਰਨ ਦੇ ਲਈ ਛੋਟੀ ਕੁੜੀ ਜਾਂ ਹੋਰਾਂ ਬੱਚਿਆਂ ਨੂੰ ਇਸਤੇਮਾਲ ਕਰਦੀਆਂ ਨੇ ਤੇ ਉਹ ਉਸ ਰਿਸ਼ਤੇ ਨੂੰ ਸੀਰੀਅਸ ਲੈ ਲੈਂਦੇ ਆ। ਬੇਸ਼ੱਕ ਅੱਜ ਮੈਨੂੰ ਸਾਰਾ ਸਮਝ ਆ ਗਿਆ ਸੀ ਕਿ ਇਹ ਗਲਤੀ ਕਿਉਂ ਕੀਤੀ, ਪਰ ਉਸ ਉਮਰ ਵਿੱਚ ਮੈਂ ਜੋ ਗਲਤੀ ਕੀਤੀ ਉਹਦਾ ਪਛਤਾਵਾ ਮੈਨੂੰ ਸਾਰੀ ਉਮਰ ਰਹੇਗਾ, ਕਿਉਂਕਿ ਗਲਤੀ ਮੈਂ ਕਿਸੇ ਹੋਰ ਨਾਲ ਕਰਦਾ ਤਾਂ ਸ਼ਾਇਦ ਇੰਨਾ ਪਛਤਾਵਾ ਨਾ ਹੁੰਦਾ, ਪਰ ਇਹ ਸਭ ਮੈਂ ਆਪਣੀ ਭੂਆ ਦੀ ਕੁੜੀ ਮਤਲਬ ਭੈਣ ਨਾਲ ਕੀਤਾ, ਇਸ ਕਰਕੇ ਇਹ ਸਾਰੀ ਜ਼ਿੰਦਗੀ ਮੈਨੂੰ ਯਾਦ ਰਹੇਗਾ। ਪਰ ਮੇਰੀ ਗਲਤੀ ਨਾ ਹੁੰਦੇ ਹੋਏ ਵੀ ਮੈਂ ਬਰਾਬਰ ਦਾ ਗੁਨ੍ਹੇਗਾਰ ਹੋ ਗਿਆ, ਕਿਉਂਕਿ ਉਸ ਟਾਈਮ ਮੈਨੂੰ ਇੰਨੀ ਸਮਝ ਨਹੀਂ ਸੀ। ਮੈਨੂੰ ਜੋ ਸਿਖਾਇਆ ਗਿਆ ਮੈਂ ਉਹੀ ਕੀਤਾ। ਛੋਟੀ ਉਮਰ ਵਿੱਚ ਕੀਤੀਆਂ ਗਲਤੀਆਂ ਸਾਰੀ ਉਮਰ ਦਾ ਪਛਤਾਵਾ ਬਣ ਕੇ ਰਹਿ ਜਾਂਦੀਆਂ ਨੇ। ਸ਼ਾਇਦ ਮੇਰੇ ਕੋਲ ਮੇਰੀ ਮਾਂ ਜਾਂ ਮੇਰਾ ਪਰਿਵਾਰ ਨਹੀਂ ਸੀ, ਇਸ ਕਰਕੇ ਮੈਂ ਗਲਤ ਕਰ ਬੈਠਾ। ਬੇਸ਼ੱਕ ਬੇਗਾਨੇ ਜਿੰਨੇ ਮਰਜ਼ੀ ਸਾਡੇ ਆਪਣੇ ਬਣ ਜਾਣ, ਪਰ ਉਹ ਰਹਿੰਦੇ ਬੇਗਾਨੇ ਹੀ ਨੇ, ਕਿਉਂਕਿ ਕੋਈ ਵੀ ਆਪਣੇ ਬੱਚਿਆਂ ਨਾਲੋਂ ਵੱਧ ਕੇ ਤੁਹਾਨੂੰ ਪਿਆਰ ਨਹੀਂ ਕਰ ਸਕਦਾ। ਜਿਸ ਤਰ੍ਹਾਂ ਭੂਆ ਨੇ ਆਪਣੇ ਬੱਚਿਆਂ ਬਾਰੇ ਸੋਚਿਆ, ਮੇਰੇ ਬਾਰੇ ਨਹੀਂ ਸੋਚਿਆ। ਆਖਰ ਨੂੰ ਮੇਰੀ ਮਾਂ ਹੀ ਮੇਰੇ ਕੰਮ ਆਈ। ਮੇਰੀ ਮਾਂ ਨੇ ਮੇਰੀ ਸਾਰੀ ਗੱਲ ਸੁਣੀ, ਮੇਰਾ ਇੱਥੋਂ ਤੱਕ ਸਾਥ ਦਿੱਤਾ, ਮੇਰੇ ਤੇ ਯਕੀਨ ਵੀ ਕੀਤਾ ਤੇ ਹੁਣ ਮੈਂ ਬੜਾ ਬੇਫਿਕਰ ਹੋ ਕੇ ਆਪਣੀ ਅੱਗੇ ਦੀ ਪੜ੍ਹਾਈ ਵੀ ਕਰ ਰਿਹਾ। ਹੁਣ ਮੈਨੂੰ ਕੁੜੀਆਂ ਤੋਂ ਦੂਰ ਰਹਿਣਾ ਹੀ ਪਸੰਦ ਆ। ਬਸ ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਸੀ ਕਿ ਮੰਮੀ, ਜੋ ਤੁਹਾਨੂੰ ਕੁੜੀ ਪਸੰਦ ਆਵੇ ਉਹਦੇ ਨਾਲ ਮੇਰਾ ਵਿਆਹ ਕਰ ਦਿਓ। ਤਾਂ ਮੰਮੀ ਕਹਿੰਦੇ, ਤੂੰ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ ਲੈ। ਬਸ ਇਸੇ ਕਰਕੇ ਮੈਂ ਹੁਣ ਆਪਣੀ ਪੜ੍ਹਾਈ ਪੂਰੀ ਕਰ ਰਿਹਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਛੋਟੀ ਉਮਰ ਵਿੱਚ ਕੀਤੀ ਹੋਈ ਗਲਤੀ ਸਾਨੂੰ ਅੱਗੇ ਜਾ ਕੇ ਸਾਰੀ ਜ਼ਿੰਦਗੀ ਇੱਕ ਪਛਤਾਵਾ ਹੀ ਪੱਲੇ ਛੱਡ ਕੇ ਜਾਂਦੀ ਆ। ਤੇ ਤੁਹਾਡੇ ਕੀ ਵਿਚਾਰ ਨੇ ਇਸ ਕਹਾਣੀ ਬਾਰੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।